ਦੇ ਵਿੱਚ ਲਿੰਕ ਰੋਡ ਦਾ ਕੰਮ ਜਿਹੜਾ ਸ਼ੁਰੂ ਕਰ ਦਿੱਤਾ ਗਿਆ। ਉਹ ਲਿੰਕ ਰੋਡ ਦੇ ਜਿਹੜੇ ਸਟੈਪ ਬਾਏ ਸਟੈਪ ਹੁਣ ਜਿਉਂ-ਜਿਉਂ ਆਪਣੇ ਪਿੰਡਾਂ ਦੇ ਵਿੱਚ ਰੁਝਾਨ, ਜਿੱਥੇ ਜਿੱਥੇ ਜ਼ਿਆਦਾ ਜ਼ਰੂਰਤ ਹੈ, ਉੱਥੋਂ ਉੱਥੋਂ ਦੇ ਆਪਾਂ ਉਦਘਾਟਨ ਜਿਹੜੇ ਆ ਸ਼ੁਰੂ ਕਰਾਂਗੇ। ਦੇ ਨਾਲ ਜਿਹੜੇ PWD department ਦੇ ਸਾਰੇ ਅਫਸਰ ਸਾਹਿਬਾਨਾਂ ਨੂੰ ਬੇਨਤੀ ਕੀਤੀ ਹੈ ਵੀ ਵਧੀਆ ਢੰਗ ਨਾਲ ਇਹ ਸੜਕਾਂ ਜਿਹੜੀਆਂ ਲੋਕ ਸਮਰਪਿਤ ਕਰੀਏ ਆਪਾਂ, ਤਾਂ ਜੋ ਕਿ ਕਾਫੀ ਆਉਣ ਵਾਲੇ ਸਮੇਂ ਨੂੰ ਵੀ ਐਸੀਆਂ ਸੜਕਾਂ ਬਣਨ ਵੀ ਜਿਹੜੀਆਂ ਕਾਫੀ ਲੰਮਾ ਸਮਾਂ ਚੱਲਣ। ਹੁਣ ਕਾਹਨੂੰਵਾਨ ਰੋਡ ਤੇ ਬੜੀ ਦਿੱਕਤ ਆ ਰਹੀ, ਬੜੀ ਡਿਮਾਂਡ ਸੀ ਵੀ ਉੱਥੇ ਹਨੇਰਾ ਹੁੰਦਾ ਜ਼ਿਆਦਾ ਲਾਈਟਾਂ ਦੀ। ਸੋ ਕੱਲ ਉੱਥੇ ਵੀ ਜਿਹੜਾ ਲਾਈਟਾਂ ਦਾ ਜਿਹੜਾ ਉਦਘਾਟਨ ਹੈ। ਜਦੋਂ ਹਨੇਰਾ ਪਿਆ ਹੋਵੇ, ਅੰਧੇਰਾ ਹੋਵੇ ਤੇ ਜਦੋਂ ਉਹ ਇੱਕ ਚਾਨਣ ਕਰ ਦਿੰਦੀ ਹੈ ਜਦੋਂ ਜਗਾ ਕੇ। ਮੈਂ ਅੱਜ ਇਹੋ ਬੇਨਤੀ ਕਰਦਾ ਵੀ ਆਪੋ ਆਪਣੇ ਪਿੰਡਾਂ ਦੇ ਵਿੱਚੋਂ ਆਪਾਂ ਪੰਜਾਬ ਨੂੰ ਇੱਕ ਨਸ਼ਿਆਂ ਦੇ ਕੋਹੜ ਤੋਂ ਦੂਰ ਕਰਕੇ ਇੱਕ ਚਾਨਣ ਦਈਏ, ਤਾਂ ਜੋ ਕਿ ਸਾਡਾ ਪੰਜਾਬ ਫਿਰ ਰੰਗਲਾ ਹੋਵੇ, ਜਿਹਦੇ ਨਾਲ ਸਾਡੀ ਨੌਜਵਾਨੀ ਜਿਹੜੀ ਫਿਰ ਚੜ੍ਹਦੀ ਕਲਾ ਦੇ ਵਿੱਚ ਜਾਵੇ, ਕਿਉਂਕਿ
MLA Batala Amansher Singh ਸ਼ੈਰੀ ਕਲਸੀ ਵੱਲੋਂ ਜੇ ਗੱਲ ਕਰੀਏ ਤੇ ਵਿਕਾਸ ਕਾਰਜਾਂ ਦੇ ਜਿਹੜੀ ਨਵੀਂ ਸ਼ੁਰੂਆਤ ਕੀਤੀ ਜਾ ਰਹੀ, ਵੱਖ-ਵੱਖ ਵਿਕਾਸ ਕਾਰਜ ਹਲਕਾ ਬਟਾਲਾ ਦੇ ਪਿੰਡਾਂ ਦੇ ਵਿੱਚ, ਸ਼ਹਿਰ ਦੇ ਵਿੱਚ ਤੇ ਚੱਲ ਹੀ ਰਹੇ ਨੇ, ਲੇਕਿਨ ਪਿੰਡਾਂ ਦੇ ਵਿੱਚ ਵਿਕਾਸ ਕਾਰਜਾਂ ਦੀ ਵੀ ਇੱਕ ਲੜੀ ਜਿਹੜੀ ਹੈ ਉਹ ਚਲਾਈ ਜਾ ਰਹੀ ਹੈ। ਅੱਜ ਗੱਲ ਕਰੀਏ ਤੇ ਕਾਦੀਆਂ ਰੋਡ ਦੇ ਉੱਤੇ, ਜਿੱਥੇ ਮੇਨ ਬਟਾਲਾ ਤੋਂ ਕਾਦੀਆਂ ਰੋਡ ਦੇ ਉੱਤੇ ਕੰਮ ਚੱਲ ਰਿਹਾ, ਉੱਥੇ ਸੜਕਾਂ ਦੇ ਉੱਤੇ MLA ਸਾਹਿਬ ਇਹ ਲਿੰਕ ਰੋਡ ਦਾ ਕੰਮ ਵੀ ਸ਼ਾਇਦ,
ਬਿਲਕੁਲ ਜੀ, ਪਿੰਡਾਂ ਦੇ ਵਿੱਚ ਡਿਮਾਂਡ ਆ, ਕਾਫੀ ਲੰਮੇ ਸਮੇਂ ਤੋਂ ਸੜਕਾਂ ਨਹੀਂ ਸੀ ਬਣੀਆਂ ਤੇ ਔਰ ਤਕਰੀਬਨ ਕਾਫੀ ਜ਼ਿਆਦਾ ਸੜਕਾਂ ਦੇ ਹਾਲਾਤ ਮਾੜੇ ਨੇ। ਹੁਣ ਪਿੰਡਾਂ ਦੇ ਵਿੱਚ ਲਿੰਕ ਰੋਡ ਦਾ ਕੰਮ ਜਿਹੜਾ ਸ਼ੁਰੂ ਕਰ ਦਿੱਤਾ ਗਿਆ। ਉਹ ਲਿੰਕ ਰੋਡ ਦੇ ਜਿਹੜੇ ਸਟੈਪ ਬਾਏ ਸਟੈਪ ਹੁਣ ਜਿਉਂ-ਜਿਉਂ ਆਪਣੇ ਪਿੰਡਾਂ ਦੇ ਵਿੱਚ ਰੁਝਾਨ, ਜਿੱਥੇ ਜਿੱਥੇ ਜ਼ਿਆਦਾ ਜ਼ਰੂਰਤ ਹੈ, ਉੱਥੋਂ ਉੱਥੋਂ ਦੇ ਆਪਾਂ ਉਦਘਾਟਨ ਜਿਹੜੇ ਆ ਸ਼ੁਰੂ ਕਰਾਂਗੇ। ਸੋ ਕੁਝ ਸੜਕਾਂ ਜਿਹੜੀਆਂ ਪਾਸ ਹੋ ਚੁੱਕੀਆਂ ਨੇ, ਕੁਝ ਪੈਂਡਿੰਗ ਨੇ, ਜਿਹੜੀਆਂ ਰਹਿੰਦੀਆਂ ਨੇ ਆਪਾਂ ਉਹਨਾਂ ਨੂੰ ਵੀ ਪੂਰਾ ਕਰਕੇ ਤੇ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਬਜ਼ੁਰਗਾਂ, ਸਾਡੀਆਂ ਮਾਵਾਂ ਭੈਣਾਂ ਦਾ ਰਾਹ ਸੁਖਾਲਾ ਕਰੀਏ, ਜਿਹੜੀ ਦਿੱਕਤ ਨਾ ਆਵੇ।
ਕਿਉਂਕਿ ਇਹ ਵੀ ਦੇਖਣ ਨੂੰ ਮਿਲਿਆ ਨਾ ਕਿ ਕਈ ਚਲੋ ਫਲੱਡ ਸਿਚੁਏਸ਼ਨਸ ਕਰਕੇ ਜਿਹੜੇ ਏਰੀਏ ਉਹ ਹੋਏ ਤੇ ਹੋਏ ਅਫੈਕਟਡ, ਲੇਕਿਨ ਬਰਸਾਤਾਂ ਕਰਕੇ ਜਿਹੜੇ ਨਹੀਂ ਵੀ ਫਲੱਡ ਸਿਚੁਏਸ਼ਨ ਸੀ ਉਹ ਵੀ ਅਫੈਕਟਡ ਹੋਏ।
ਹਾਂ, ਤੇ ਇਹਦੇ ਵਿੱਚ ਨਾ ਕਲੀਅਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੀਆਂ ਬਰਸਾਤਾਂ ਜ਼ਿਆਦਾ ਪੈਣ ਕਰਕੇ, ਕਿਉਂਕਿ ਜਿਹੜੀ ਲੁੱਕ ਹੁੰਦੀ ਆ ਉਹਦਾ ਮੇਨ ਜਿਹੜਾ ਵੈਰੀ ਹੁੰਦਾ ਉਹ ਪਾਣੀ ਹੁੰਦਾ।
ਜੀ ਬਿਲਕੁਲ।
ਜਦੋਂ ਬਰਸਾਤਾਂ ਜ਼ਿਆਦਾ ਹੁੰਦੀਆਂ ਨੇ, ਪਾਣੀ ਜਿੱਥੇ ਖੜਦਾ ਉੱਥੇ ਸੜਕਾਂ ਟੁੱਟ ਜਾਂਦੀਆਂ ਨੇ। ਸੋ ਆਪਾਂ ਬੜਾ ਵਧੀਆ ਉਚੇਚੇ ਢੰਗ ਦੇ ਨਾਲ ਜਿਹੜੇ PWD department ਦੇ ਸਾਰੇ ਅਫਸਰ ਸਾਹਿਬਾਨਾਂ ਨੂੰ ਬੇਨਤੀ ਕੀਤੀ ਹੈ ਵੀ ਵਧੀਆ ਢੰਗ ਨਾਲ ਇਹ ਸੜਕਾਂ ਜਿਹੜੀਆਂ ਲੋਕ ਸਮਰਪਿਤ ਕਰੀਏ ਆਪਾਂ, ਤਾਂ ਜੋ ਕਿ ਕਾਫੀ ਆਉਣ ਵਾਲੇ ਸਮੇਂ ਨੂੰ ਵੀ ਐਸੀਆਂ ਸੜਕਾਂ ਬਣਨ ਵੀ ਜਿਹੜੀਆਂ ਕਾਫੀ ਲੰਮਾ ਸਮਾਂ ਜਿਹੜਾ ਕੱਢਣ।
ਹਲਕਾ ਬਟਾਲਾ ਦੇ ਵਿੱਚ ਇਵੇਂ ਹੈ ਕਿ ਜਿਵੇਂ ਲਗਾਤਾਰ ਵਿਕਾਸ ਕਾਰਜ ਚੱਲ ਰਿਹਾ, ਤਹਿਸੀਲ ਕੰਪਲੈਕਸ ਦਾ ਵੀ ਤੁਸੀਂ ਫਿਰ ਕਦੋਂ ਤੱਕ ਉਦਘਾਟਨ ਹੋ?
ਬਿਲਕੁਲ ਜੀ, ਉਹ CM ਸਾਹਿਬ ਦਾ ਟਾਈਮ ਜਿਹੜਾ ਬਿਲਕੁਲ ਉਹਨਾਂ ਨੇ ਜਦੋਂ ਵੀ ਹੁਕਮ ਹੋ ਗਿਆ ਉਦੋਂ ਫਿਰ ਆਪਾਂ ਤਹਿਸੀਲ ਕੰਪਲੈਕਸ ਦਾ ਜਿਹੜਾ ਉਦਘਾਟਨ ਕਰਾਂਗੇ। ਔਰ ਉਹਦੇ ਨਾਲ ਮੈਨੂੰ ਆਸ ਆ ਵੀ ਹੋਰ ਵੀ ਜਿਹੜੇ ਵਿਕਾਸ ਕਾਰਜਾਂ ਦਾ, ਜਿਸ ਤਰ੍ਹਾਂ ਹੁਣ ਕੱਲ ਜਿਹੜਾ ਬੀਤਿਆ ਉਹਦੇ ਵਿੱਚ ਹੁਣ ਕਾਹਨੂੰਵਾਨ ਰੋਡ ਤੇ ਬੜੀ ਦਿੱਕਤ ਆ ਰਹੀ, ਬੜੀ ਡਿਮਾਂਡ ਸੀ ਵੀ ਉੱਥੇ ਹਨੇਰਾ ਹੁੰਦਾ ਜ਼ਿਆਦਾ ਲਾਈਟਾਂ ਦੀ। ਸੋ ਕੱਲ ਉੱਥੇ ਵੀ ਜਿਹੜਾ ਲਾਈਟਾਂ ਦਾ ਜਿਹੜਾ ਉਦਘਾਟਨ ਹੈ ਉਹ ਕੀਤਾ, ਜਿਹੜਾ ਮੈਂ ਕਹਿ ਸਕਦਾ ਸਿੰਬਲ ਚੌਂਕ ਤੋਂ ਲੈ ਕੇ ਧੁੱਪ ਸੜੀ ਤੱਕ ਉਹ ਲਾਈਟਾਂ ਜਿਹੜੀਆਂ ਲਾਈਆਂ ਜਾਣਗੀਆਂ।
ਕਿਉਂਕਿ ਕਾਫੀ ਉੱਥੇ ਨਵੀਆਂ ਕਲੋਨੀਜ਼ ਵੀ।
ਬਿਲਕੁਲ ਜੀ, ਜਿਉਂ-ਜਿਉਂ ਦੇਖੋ, ਜਿਉਂ-ਜਿਉਂ ਸਮਾਂ ਬੀਤਦਾ ਜਾਊਗਾ, ਤਿਉਂ-ਤਿਉਂ ਜਿਹੜੇ ਹੁਣ ਆਪਣੇ ਕੰਮਾਂ ਦੀ ਰਫ਼ਤਾਰ ਆ ਜਿਹੜੀ, ਉਹਨੂੰ ਵਧੀਆ ਉਚੇਚੇ ਢੰਗ ਨਾਲ, ਤਰੀਕੇ ਨਾਲ ਕੀਤਾ ਜਾ ਰਿਹਾ। ਸੋ ਮੈਨੂੰ ਆਸ ਆ ਵੀ ਆਉਣ ਵਾਲੇ ਸਮੇਂ ਨੂੰ ਸਾਡੇ ਲੋਕਾਂ ਨੂੰ ਰਾਹਤ ਭਰੀ ਜ਼ਿੰਦਗੀ ਤੇ ਸੁਖਾਲਾ ਕੰਮ।
ਇੱਕ ਬੜੀ ਇੰਪੋਰਟੈਂਟ ਚੀਜ਼ ਦੇਖੀ ਹੈ ਕਿ ਲਗਾਤਾਰ MLA ਸ਼ੈਰੀ ਕਲਸੀ ਨਸ਼ਾ ਮੁਕਤੀ ਨੂੰ ਬੜਾ ਜ਼ੋਰ ਦੇ ਰਹੇ ਨੇ।
ਬਿਲਕੁਲ ਜੀ, ਦੇਖੋ, ਨਸ਼ਾ ਮੁਕਤੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਾਡਾ ਜਿਤਨਾ ਪਿੰਡ ਹੈ, ਸਾਡਾ ਹਲਕਾ ਬਟਾਲਾ, ਸਾਡੀਆਂ ਵਾਰਡਾਂ ਨੇ, ਇੱਕ ਮੋਮਬੱਤੀ ਜਿਹੜੀ ਹੁੰਦੀ ਹੈ, ਜਦੋਂ ਹਨੇਰਾ ਪਿਆ ਹੋਵੇ, ਅੰਧੇਰਾ ਹੋਵੇ ਤੇ ਜਦੋਂ ਉਹ ਇੱਕ ਚਾਨਣ ਕਰ ਦਿੰਦੀ ਹੈ ਜਦੋਂ ਜਗਾ ਕੇ। ਮੈਂ ਅੱਜ ਇਹੋ ਬੇਨਤੀ ਕਰਦਾ ਵੀ ਆਪੋ ਆਪਣੇ ਪਿੰਡਾਂ ਦੇ ਵਿੱਚੋਂ ਆਪਾਂ ਪੰਜਾਬ ਨੂੰ ਇੱਕ ਨਸ਼ਿਆਂ ਦੇ ਕੋਹੜ ਤੋਂ ਦੂਰ ਕਰਕੇ ਇੱਕ ਚਾਨਣ ਦਈਏ, ਤਾਂ ਜੋ ਕਿ ਸਾਡਾ ਪੰਜਾਬ ਫਿਰ ਰੰਗਲਾ ਹੋਵੇ, ਜਿਹਦੇ ਨਾਲ ਸਾਡੀ ਨੌਜਵਾਨੀ ਜਿਹੜੀ ਫਿਰ ਚੜ੍ਹਦੀ ਕਲਾ ਦੇ ਵਿੱਚ ਜਾਵੇ। ਕਿਉਂਕਿ ਇਹ ਨਸ਼ਾ ਜੇ ਮੈਂ ਇਕੱਲਾ ਕਹਾਂ ਵੀ ਮੈਂ ਖਤਮ ਕਰ ਦੂੰਗਾ, ਨਹੀਂ ਕਰ ਸਕਦਾ। ਜਦੋਂ ਤੱਕ ਹਰ ਇਨਸਾਨ ਇਹ ਨਾ ਕਵੇ ਵੀ ਆਪਾਂ ਨਸ਼ਿਆਂ ਦਾ ਕੋਹੜ ਜਿਹੜਾ ਖਤਮ ਕਰਨਾ। ਜਿਸ ਤਰ੍ਹਾਂ ਹੁਣ ਪਿੰਡਾਂ ਦੇ ਵਿੱਚ ਘੱਟੋ ਘੱਟ ਨਹੀਂ 1000 ਦੇ ਕਰੀਬ ਵੋਟ ਆ, ਹੋ ਸਕਦਾ ਇੱਕ ਘਰ ਜਿਹੜਾ ਉਹ ਨਸ਼ਾ ਵੇਚਦਾ ਹੋਵੇ। ਜਦੋਂ ਪਿੰਡ ਵਾਲੇ ਇਕੱਠੇ ਹੋ ਕੇ ਉਸ ਘਰ ਦੇ ਵਿੱਚ ਚਲੇ ਜਾਣਗੇ ਨਾ ਤੇ ਉਹਨੂੰ ਕਹਿਣਗੇ ਨਾ ਵੀ ਤੁਹਾਡਾ ਬੰਦਾ ਜਿਹੜਾ ਵਾ, ਤੁਹਾਡਾ ਪਰਿਵਾਰ ਦੇ ਵਿੱਚੋਂ ਜੀ ਨਸ਼ਾ ਵੇਚ ਰਿਹਾ, ਇਹਨੂੰ ਸਹੀ ਕਰ ਲਿਓ, ਨਹੀਂ ਤੇ ਫਿਰ ਸਾਨੂੰ ਪੰਚਾਇਤ ਨੂੰ ਮਤਾ ਪਾ ਕੇ ਇਹਨਾਂ ਨੂੰ ਪਿੰਡ ਚੋਂ ਬਾਹਰ ਦਾ ਰੂਪ ਜਿਹੜਾ ਵਿਖਾਲਣਾ ਪਊਗਾ। ਸੋ ਉਦੋਂ ਤੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਜਦੋਂ ਲੋਕ ਇਸ ਲੜਾਈ ਨੂੰ ਜਦੋਂ ਤੱਕ ਆਪਣੀ ਲੜਾਈ ਨਾ ਸਮਝਣਗੇ, ਉਦੋਂ ਤੱਕ ਇਹ ਕੋਹੜ ਜਿਹੜਾ ਵਾ ਸਾਨੂੰ ਲਾਹੁਣ ਲੱਗਿਆਂ ਤੰਗੀ ਵੀ ਆਉਂਦੀ ਹੈ, ਦਿੱਕਤ ਵੀ ਆਉਂਦੀ ਹੈ। ਪਰ ਮੈਨੂੰ ਮਾਣ ਹੈ, ਜਿਉਂ-ਜਿਉਂ ਮੈਂ ਪਿੰਡਾਂ 'ਚ ਜਾ ਰਿਹਾ, ਤਿਉਂ-ਤਿਉਂ ਇਸ ਚੀਜ਼ ਦੀ ਰਫ਼ਤਾਰ ਜਿਹੜੀ ਆ, ਨਸ਼ਈ ਜਿਹੜੇ ਵੇਚਣ ਵਾਲੇ ਨੇ, ਉਹਨਾਂ ਦੀ ਘਟਦੀ ਜਾ ਰਹੀ ਹੈ ਤੇ ਆਮ ਲੋਕਾਂ ਦੀ ਵੱਧਦੀ ਜਾ ਰਹੀ ਹੈ।
ਲੋਕ ਸਾਥ
ਬਿਲਕੁਲ ਜੀ।